Kabaddi ਕੋਚ, ਪਿੰਡ ਖੀਵਾ ਜੱਲੂਵਾਲਾ। ਅੱਜ ਸਾਡੇ ਘਰ ਸਾਡੇ ਬਾਬਾ ਜੀ ਆਪਣੇ ਗੁਰੂ ਸਰ ਵਾਲੇ ਪਹੁੰਚੇ ਨੇ, ਨਾਲ ਨਿੱਕਾ ਬਾਈ ਜੀ ਪਹੁੰਚੇ ਨੇ। ਸਭ ਤੋਂ ਵੱਡੀ ਗੱਲ, ਸਾਡੇ ਮੇਜਰ league federation ਦੀ ਜਿਹੜੀ ਪੂਰੀ ਫੈਮਿਲੀ ਹੈ, ਸਾਰਾ ਪਰਿਵਾਰ, ਉਹ ਅੱਜ ਸਾਡੇ ਘਰ ਪਹੁੰਚਿਆ। ਸਾਡੇ ਮਾੜੀ ਹਾਲਾਤ ਦੇਖ ਕੇ ਮੈਂ ਸਾਰੇ ਪਰਿਵਾਰ ਦਾ, ਸਾਰਿਆਂ ਦੇ ਵਿੱਚ ਨਾਮ ਆ ਗਏ ਤੇ ਜੇ ਕਿਸੇ ਦਾ ਨਾਮ ਵਿੱਚ ਰਹਿ ਗਿਆ ਹੋਵੇ ਤਾਂ ਉਹ ਮਾਫੀ ਚਾਹੁੰਦੀ ਹਾਂ। ਤੇ ਸਾਰਿਆਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਮਾੜੇ ਹਾਲਾਤ ਦੇਖ ਕੇ ਸਾਡੇ ਨਾਲ ਅੱਜ ਖੜੇ ਨੇ। ਸਾਨੂੰ ਬਹੁਤ ਹੌਸਲਾ ਇੰਨਾ ਹੀ ਵੀ ਸਾਡੇ ਨਾਲ ਅੱਜ ਸਾਡੇ ਵੀਰ ਆ ਕੇ ਖੜ ਗਏ। ਸਾਡੇ ਘਰ ਦਾ ਜਿਹੜਾ ਕੰਮ ਹੈ ਉਹ ਸ਼ੁਰੂਆਤ ਅੱਜ ਹੋ ਜੂਗੀ ਤੇ ਬਾਕੀ ਸਾਰਿਆਂ ਦਾ ਧੰਨਵਾਦ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਨੀਤ ਸ਼ਰਮਾ, Kabaddi ਕੋਚ, ਪਿੰਡ ਖੀਵਾ ਜਲਵਾਲਾ। ਸਾਡੇ ਵੱਡੇ ਵੀਰ ਸ੍ਰੀ ਬਲਰਾਜ ਵਸੀਨ, ਉਹਨਾਂ ਦੇ ਛੋਟੇ ਭਰਾ ਆਪਣਾ ਦਵਿੰਦਰ ਵਸੀਨ ਵੱਲੋਂ ਰਾਜਗੜ੍ਹ ਸਟੇਟ ਲੁਧਿਆਣਾ, ਉਹਨਾਂ ਦੇ ਪੂਰੇ ਪਰਿਵਾਰ ਵੱਲੋਂ, ਵੀਰਾਂ ਵੱਲੋਂ ਸਾਡੇ ਘਰ ਲਈ ਜਿਹੜੀ ਮਾਲੀ ਸੇਵਾ ਭੇਜੀ ਹੈ, 1 ਲੱਖ ਰੁਪਏ ਨਗਦ ਰਾਸ਼ੀ ਭੇਜੀ ਹੈ। ਅਸੀਂ ਸਾਡੇ ਜਿਹੜੇ ਵੀਰ ਜੀ ਨੇ, ਇਹਨਾਂ ਵੱਲੋਂ ਸਾਡੀ ਸਹਾਇਤਾ ਕੀਤੀ ਗਈ ਹੈ ਤੇ ਅਸੀਂ ਸਾਰੇ ਉਹਨਾਂ ਦੇ ਪਰਿਵਾਰ ਦਾ, ਮੇਰੇ ਵੀਰਾਂ ਦਾ, ਮੇਰੇ ਭਰਾਵਾਂ ਦਾ, ਇਹਨਾਂ ਵੱਡਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੀ ਇੰਨੀ ਸਹਾਇਤਾ ਸਾਡੇ ਘਰ ਆ ਕੇ ਪਹੁੰਚਾਈ। ਧੰਨਵਾਦ।